ਮੇਰਾ ਨਾਮ ਦਿਲਪ੍ਰੀਤ ਕੌਰ ਹੈ। ਮੈਂ 2 ਸਾਲ ਹੋ ਗਏ ਆਪਣੇ ਪੇਕੇ ਘਰ ਰਹਿੰਦੀ ਹਾਂ, ਪਿੰਡ ਸਾਧੂ ਚੱਕ, ਗੁਰਦਾਸਪੁਰ। ਤੇ ਮੇਰੇ ਘਰ ਵਾਲੇ ਦੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ, ਬਲਕਿ ਹੋ ਗਿਆ 2 ਸਾਲ ਤੇ ਕੋਰਟ ਕੇਸ ਵੀ ਚੱਲਣ ਦੇ ਸਾਡੇ।
ਜੀ।
ਤੇ ਹੁਣ ਬੱਚਿਆਂ ਦੀ ਜਿਹੜੀ ਕਸਟਡੀ ਉਹ ਮੇਰੇ ਕੋਲ ਆ। ਤੇ ਇਹਨਾਂ ਨੇ ਕੀ ਕੀਤਾ ਕਿ ਅੱਜ 6:30 ਵਜੇ ਆਣ ਕੇ ਮਨਦੀਪ ਸਿੰਘ ਔਲਖ, ਜਿਹੜਾ ਕਿ ਪਿੰਡ ਦਾ ਨਵਾਂ ਪਿੰਡ ਆ ਫਤਿਹਪੁਰ, ਜ਼ਿਲ੍ਹਾ ਤਰਨਤਾਰਨ, ਇਹਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ। ਤੇ ਮੇਰੇ ਦੋਨੋਂ ਬੱਚੇ ਖੋਹ ਕੇ ਲੈ ਗਿਆ ਮੇਰੇ ਕੋਲੋਂ। ਬੱਚੇ ਦਾ ਇੰਨਾ ਕੁ ਬੁਰਾ ਹਾਲ ਰੋ ਰੋ ਕੇ, ਅਟੈਕ ਕੀਤਾ, 15-20 ਜਣੇ ਹੀ ਨਾਲ ਇਹਦੇ। ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਇਹਦੇ ਨਾਲ ਗੁੰਡੇ ਆਏ, ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ। ਤੇ ਬੱਚੇ ਖੋਹ ਕੇ ਚਲੇ ਗਏ ਆ ਮੇਰੇ ਕੋਲ। ਮੇਰੇ ਬਸ ਪ੍ਰਸ਼ਾਸਨ ਅੱਗੇ ਆਹੀ ਅਪੀਲ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਣ। ਮਨਦੀਪ ਸਿੰਘ ਔਲਖ, ਹਾਂਜੀ, ਉਹੀ ਲੈ ਕੇ ਆਏ ਸੀ। ਬੰਦੇ 15-20 ਸੀਗੇ, ਇੱਕ ਤੋਂ ਵੱਧ ਹੀ ਹੋਣਗੇ। ਅਸੀਂ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ, ਉਹ ਆਪਣੀ ਕਾਰਵਾਈ ਕਰਨ ਦੇ ਆ। ਤੇ ਮੇਰੀ ਉਹਨਾਂ ਅੱਗੇ ਵੀ ਇਹੀ ਰਿਕੁਐਸਟ ਹੈ ਕਿ ਉਹ ਛੇਤੀ ਤੋਂ ਛੇਤੀ ਮੇਰੇ ਬੱਚੇ ਵਾਪਸ। ਹਾਂਜੀ, ਹਾਂਜੀ, ਸਾਰੇ ਜਣੇ ਆਏ ਸੀ। ਉਹ ਕਹਿ ਕੇ ਗਏ ਕਿ ਤੁਹਾਨੂੰ ਬੱਚੇ ਛੇਤੀ ਮਿਲਵਾ ਕੇ, ਮਤਲਬ ਕਿ ਤੁਹਾਨੂੰ ਅੱਜ ਹੀ, ਮਤਲਬ ਜਿੰਨੀ ਛੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣਾ। ਹਾਂਜੀ, ਹਾਂਜੀ, ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਸੀਗਾ, ਬਟ ਉਹਨਾਂ ਨੂੰ ਤਾਂ ਕਿ ਉਹਨੂੰ ਪੂਰਾ ਕਰ ਲਿਆ ਸੀ ਕਬਜ਼ੇ ਦੇ ਵਿੱਚ, ਕਿ ਇਸ ਤਰ੍ਹਾਂ ਹਥੌੜਾ ਮਾਰਨ ਵੀ ਲੱਗੇ ਸੀ ਉਹਦੇ, ਬਟ ਬਚਾਅ ਹੋ ਗਿਆ। ਮੈਂ ਬਸ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲਾਏ ਜਾਣ, ਬਸ ਵਾਪਸ ਕੀਤੇ ਜਾਣ ਮੇਰੇ ਬੱਚੇ। ਇੱਕ ਦੀ ਵੱਡੇ ਦੀ ਅੰਗਦਪਾਲ ਸਿੰਘ ਜਿਹੜਾ, ਉਹਦੀ ਆ 6.75 ਸਾਲ, ਤੇ ਜਿਹੜਾ ਛੋਟਾ ਹੈ ਫਤਿਹ ਸਿੰਘ ਔਲਖ, ਉਹਦੀ ਆ 2.75।
ਮੇਰਾ ਨਾਂ ਜੀ ਨਿਰਮਲ ਕੌਰ ਹੈ। ਮੈਂ ਪੰਜਾਬ ਪੁਲਿਸ ਚੋਂ ਕਾਂਸਟੇਬਲ ਰਿਟਾਇਰ ਹੋਈ ਹਾਂ ਤੇ ਮੇਰੀ ਬੇਟੀ ਦਾ ਨਾ 2 ਸਾਲ ਹੋ ਗਏ ਸਾਡੇ ਕੋਲ, ਮਤਲਬ ਬੱਚੇ ਲੈ ਕੇ। ਇਹਨੂੰ ਮਾਰਦਾ ਕੁੱਟਦਾ ਬਹੁਤ ਸੀ, ਇੰਨਾ ਕਿ ਉਹਨੇ ਕਿ ਮੁੱਕ ਜਾਏ, ਇਹਨੂੰ ਮੈਂ ਇੰਨਾ ਕੁ ਤੰਗ ਕਰਾਂ ਵੀ ਇਹ ਆਪ ਹੀ ਕੁਛ ਕਰ ਲਵੇ। ਚਲੋ ਜੀ, ਇਹਨੇ ਬੜਾ ਮਾਰਿਆ ਕੁੱਟਿਆ, ਕੰਧ ਨਾਲ ਸਿਰ ਮਾਰਿਆ ਇਹਦਾ, ਜੁੱਤੀ 'ਚ ਪਾਣੀ ਤੱਕ ਪੀ ਕੇ ਫੋਨ ਖੋਹ ਲਿਆ। ਇਹਦੀ ਸੱਸ ਸਹੁਰੇ ਨੇ ਨਾਲ ਹੋ ਕੇ ਵੀ ਜੁੱਤੀ 'ਚ ਪਾਣੀ ਪੀ ਲੈ ਤੇ ਨਹੀਂ ਤੇ ਸਾਡੇ ਮੁੰਡੇ ਨੇ ਮਰ ਜਾਣਾ।